ਦਸਵੇਂ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੁਭਾਈਮਾਨ ਹੈ। ਫੌਜਾਂ ਰੱਖੀਆਂ, ਘੋੜੇ ਰੱਖੇ, ਹਾਥੀ ਰੱਖੇ, ਅਸਤਰ ਸ਼ਸਤਰ ਸਭ ਰੱਖਿਆ। ਪਹਾੜੀ ਰਾਜਿਆਂ ਨਾਲ ਪੇਚੇ ਪੈਂਦੇ ਆ। ਪਹਾੜੀ ਰਾਜਿਆਂ ਨੇ ਕਹਿੰਦੇ ਔਰੰਗਜ਼ੇਬ ਦੇ ਕੋਲ ਸ਼ਿਕਾਇਤ ਕੀਤੀ। ਹੋਰ ਵੀ ਜਰਨੈਲਾਂ ਦੇ ਜਰਨੈਲ ਇਕੱਠੇ ਹੋਏ, ਮੀਟਿੰਗ ਹੋਈ ਤੇ ਉੱਥੇ ਗੱਲਾਂ ਹੁੰਦੀਆਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੁਪੁੱਤਰ ਬੜੀ ਪਾਵਰ ਚ ਆ ਗਿਆ, ਫੌਜਾਂ ਬਹੁਤ ਹੈ, ਘੋੜੇ ਬਹੁਤ ਹੈ, ਪਾਵਰ ਬਹੁਤ ਵੱਧ ਗਈ ਹੈ ਤੇ ਪਹਾੜੀ ਰਾਜਿਆਂ ਨੂੰ ਤਾਂ ਦਵਾਲ ਹੀ ਨਹੀਂ। ਪਹਾੜੀ ਰਾਜੇ ਵੀ ਇਕੱਠੇ ਹੋਏ ਆ, ਕਹਿੰਦੇ ਜੀ ਦਿਨ ਪਰ ਦਿਨ ਤਾਕਤ ਪਾਵਰ ਕਲਗੀ ਵਾਲੇ ਦੀ ਵੱਧਦੀ ਜਾਂਦੀ ਹੈ। ਤੇ ਔਰੰਗਜ਼ੇਬ ਕਹਿੰਦਾ ਫਿਰ ਆਪਾਂ ਵਧਣ ਨਹੀਂ ਨਾ ਦੇਣੀ ਤਾਕਤ ਕਿਸੇ ਦੀ, ਆਪਣੇ ਬਰਾਬਰ ਹੈ ਕੌਣ? ਕਹਿੰਦੇ ਔਰੰਗਜ਼ੇਬ ਕਹਿੰਦਾ ਐ ਕਰੋ, ਉੱਠੋ ਕੋਈ ਜਰਨੈਲ, ਜੋ ਮੰਗੋਗੇ ਉਹੀ ਮਿਲੂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਲਿਆਓ। ਕਹਿੰਦੇ 25 ਸਾਲ ਦਾ ਇੱਕ ਨੌਜਵਾਨ ਉੱਠਿਆ, ਕਸਮ ਖਾਧੀ ਤੇ ਔਰੰਗਜ਼ੇਬ ਪੁੱਛਦਾ ਫੌਜ ਕਿੰਨੀ ਦੇਵਾਂ? ਕਹਿਣ ਲੱਗਾ ਜੀ 10,000। 10,000 ਫੌਜ ਲੈਤੀ, ਦੱਸੀ ਵੀ ਇੰਨੀਆਂ ਇੰਨੀਆਂ ਟੁਕੜੀਆਂ 5,000 ਕਿਤੋਂ 5,000 ਕਿਤੋਂ ਮਿਲੂਗੀ। ਸਾਰੇ ਵੱਡੇ ਵੱਡੇ ਜਰਨੈਲ ਬੈਠੇ ਸੀ, ਕੋਈ ਨਹੀਂ ਸੀ ਉੱਠਿਆ। ਇਹ ਨੌਜਵਾਨ ਬੜਾ ਤੱਤਾ ਗਰਮ, ਇਹਦਾ ਨਾਮ ਹੈ ਸੈਂਦ ਖਾਂ ਜਰਨੈਲ। ਤੁਰ ਪਿਆ। ਕਹਿੰਦੇ ਹਰਿਆਣੇ ਤੋਂ ਕੁਰੂਕਸ਼ੇਤਰ ਤੋਂ ਜਦੋਂ ਪੰਜਾਬ ਦੀ ਧਰਤੀ ਤੇ ਦਾਖਲ ਹੋਇਆ ਤੇ ਇਹਦੀ ਭੈਣ ਸੀ ਨਸੀਰਾਂ ਬੇਗਮ, ਬੜਾ ਪਿਆਰ ਸੀ। ਸੋਚਿਆ ਅੱਜ ਫੌਜ ਵੀ ਬਹੁਤ ਹੈ, 10,000 ਫੌਜ, ਘੋੜਾ, ਰਥ, ਸ਼ਸਤਰ ਬਹੁਤ ਕੁਝ ਹੈ, ਕਿਉਂ ਨਾ ਆਪਣੀ ਭੈਣ ਨੂੰ ਮਿਲਦਾ ਚੱਲਾਂ, ਨਾਲੇ ਮੇਰੀ ਭੈਣ ਕੇ ਰਿਸ਼ਤੇਦਾਰ ਉਸ ਪਿੰਡ ਦੇ ਲੋਕ ਵੇਖਣਗੇ ਵੀ ਨਸੀਰਾਂ ਦਾ ਭਰਾ ਕਿੱਡਾ ਤਕੜਾ ਜਰਨੈਲ ਹੈ। ਪਿੰਡ ਪਹੁੰਚਿਆ, ਭੈਣ ਨੂੰ ਜਾ ਕੇ ਮਿਲਿਆ। ਬੇਗਮ ਨਸੀਰਾਂ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਹੈ। ਤੇ ਸਾਧ ਸੰਗਤ ਜਦੋਂ ਘਰ ਗਿਆ ਤੇ ਭੈਣ ਨੂੰ ਬਹੁਤ ਚਾਅ ਚੜਿਆ, ਆ ਵੀਰਾ ਮੇਰੇ ਕੋਲ ਬੈਠ, ਮੈਂ ਫੁਲਕਾ ਪਕਾਉਣੀ ਐ, ਪ੍ਰਸ਼ਾਦਾ ਪਕਾਉਣੀ ਐ, ਤੱਤਾ ਤੱਤਾ ਛਕ। ਕੋਲ ਬੈਠ ਗਿਆ, ਛਕੀ ਜਾਂਦਾ, ਛਕਦਿਆਂ ਛਕਦਿਆਂ ਭੈਣ ਨੇ ਪੁੱਛਿਆ, ਵੀਰਾ ਬਹੁਤ ਵੱਡਾ ਜਰਨੈਲ ਬਣ ਗਿਆ, ਇੰਨੀਆਂ ਫੌਜਾਂ ਤੇਰੇ ਕੋਲ, ਕਿੱਥੇ ਚੜ੍ਹਾਈ ਕਰਨ ਚੱਲਿਆ? ਇਹ ਛਕੀ ਜਾਂਦਾ, ਭੈਣ ਪਕਾਈ ਜਾਂਦੀ ਹੈ ਤੇ ਬੜੇ ਮਾਣ ਨਾਲ, ਹੰਕਾਰ ਨਾਲ, ਬੜੀ ਭਰਮੀ ਆਵਾਜ਼ 'ਚ ਬੋਲਿਆ, ਹਾਂ ਭੈਣੇ, ਮੈਂ ਬਹੁਤ ਵੱਡਾ ਜਰਨੈਲ ਬਣ ਗਿਆ, ਮੇਰੇ ਕੋਲ 10,000 ਫੌਜ ਹੈ, ਹਜੇ ਪਿਛਲੇ ਪਿੰਡਾਂ ਤੱਕ ਫੌਜ ਬੈਠੀ ਹੈ ਕਈ ਪਿੰਡਾਂ 'ਚ। ਭੈਣ ਕਹਿੰਦੀ, ਚੜ੍ਹਾਈ ਕਿੱਥੇ ਕੀਤੀ ਹੈ, ਫੌਜ ਲੈ ਕੇ ਕਿੱਥੇ ਚੱਲੇ ਆ? ਕਹਿਣ ਲੱਗਿਆ, ਇਸੇ ਇਲਾਕੇ 'ਚ ਇੱਕ ਪਹਾੜੀਆਂ 'ਚ ਬੈਠਾ ਹੈ ਗੁਰੂ ਗੋਬਿੰਦ ਸਿੰਘ, ਉਹਨੂੰ ਫੜਨ ਚੱਲਿਆ। ਜਦੋਂ ਐਨੀ ਗੱਲ ਕਹੀ, ਬੇਗਮ ਨਸੀਰਾਂ ਦੇ ਹੱਥ ਚੋਂ ਪੇੜਾ ਨਿਕਲ ਗਿਆ। ਕਹਿਣ ਲੱਗੀ, ਭਰਾ ਮੇਰੇ ਵੀਰਾ, ਜਿਹਦਾ ਤੂੰ ਨਾਮ ਲਿਆ ਨਾ, ਜਿਹਦੇ ਤੇ ਚੜ੍ਹਾਈ ਕਰਕੇ ਚੱਲਿਆ, ਉਹ ਕੋਈ ਆਮ ਵਿਅਕਤੀ ਨਹੀਂ, ਕੋਈ ਬੰਦਾ ਨਹੀਂ, ਉਹ ਆਪ ਅੱਲਾ ਦਾ ਰੂਪ ਹੈ, ਅੱਲਾ ਤਾਲਾ ਦੀ ਸ਼ਕਤੀ ਹੈ। ਵੀਰਾ ਐਂ ਕਰ, ਜੇ ਜਾਨ ਦੀ ਸਲਾਮਤੀ ਚਾਹੁੰਦਾ ਤੇ ਇੱਥੋਂ ਹੀ ਵਾਪਸ ਮੁੜ ਜਾ। ਆਖੋ ਸਤਨਾਮ। ਤੇ ਜਦੋਂ ਇੰਨੀ ਗੱਲ ਕਹੀ ਤੇ ਸੈਂਦ ਖਾਂ ਜਰਨੈਲ ਨੂੰ ਗੁੱਸਾ ਆਇਆ, ਰੋਟੀ ਛੱਡ ਕੇ ਵਿਚਾਲੋਂ ਹੀ ਖੜਾ ਹੋ ਗਿਆ। ਕਹਿੰਦਾ, ਮੈਂ ਐਡੀ ਭਰੀ ਸਭਾ ਦੇ ਵਿੱਚ ਇਸ ਗੱਲ ਦਾ ਬੀੜਾ ਚੁੱਕਿਆ ਵੀ ਮੈਂ ਜਿੰਦਾ ਜਾਂ ਮੁਰਦਾ ਫੜ ਕੇ ਲਿਆਉਂਗਾ, ਭੈਣੇ ਕਿਵੇਂ ਮੁੜ ਜਾ? ਤੁਰ ਪਿਆ। ਭੈਣ ਨੇ ਬਹੁਤ ਸਮਝਾਇਆ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨਾ ਤਾਂ ਦੂਰ, ਮਾਰਨਾ ਦੂਰ, ਤੂੰ ਉਹਦੇ ਸਾਹਮਣੇ ਖੜ ਵੀ ਨਹੀਂ ਸਕਦਾ। ਜਦੋਂ ਇੰਨੀ ਗੱਲ ਕਹੀ ਤੇ ਸਾਧ ਸੰਗਤ ਤੁਰ ਪਿਆ, ਹੁਣੀ ਚੜ੍ਹਾਈ ਕਰੂੰ ਜਾ ਕੇ। ਨੂਰਪੁਰ ਬੇਦੀ ਜੰਗਲਾਂ ਦੇ ਵਿੱਚ ਜਾ ਕੇ ਬੈਠ ਗਿਆ। ਅਨੰਦਪੁਰ ਤੋਂ 13 ਮੀਲ ਦੀ ਦੂਰੀ ਤੇ ਅੱਜ ਵੀ ਉੱਥੇ ਸਥਾਨ ਬਣਿਆ ਹੋਇਆ ਹੈ। ਬੈਠਾ ਜਾ ਕੇ ਤੇ ਦੋਵਾਂ ਬੰਦਿਆਂ ਨੂੰ ਕਹਿੰਦਾ, ਜਾ ਕੇ ਸੂਹ ਲੈ ਕੇ ਆਓ ਵੀ ਕਲਗੀਧਰ ਮਹਾਰਾਜ ਕੋਲ ਕਿੰਨੀ ਕੁ ਫੌਜ ਹੈ। ਦੋ ਸੂਈਏ ਗਏ ਤੇ ਆ ਕੇ ਕਹਿੰਦੇ, ਜੀ ਕਰੀਬਨ 700 ਸਿੱਖ ਹੈ, ਹੋਰ ਕੁਝ ਵੀ ਨਹੀਂ, ਬਾਹਲਾ ਤਾਂ ਕੁਝ ਹੈ ਹੀ ਨਹੀਂ। ਨਾਲੇ ਆਪਣੇ ਕੋਲ ਤਾਂ ਤੋਪਾਂ ਹੈ, ਬੰਦੂਕਾਂ ਹੈ, ਉਹਨਾਂ ਕੋਲ ਤਾਂ ਕੇਵਲ ਨੇਜੇ ਬਰਛੇ ਤੇ ਕਿਰਪਾਨਾਂ ਹੈ, ਹੋਰ ਕੁਝ ਵੀ ਨਹੀਂ ਉਹਨਾਂ ਕੋਲ। ਲੈ ਕਹਿੰਦਾ 700 ਹੀ, ਆਪਾਂ 10,000, ਉਹ 700, 700 ਫੌਜ ਨੂੰ ਤਾਂ 7 ਘੰਟਿਆਂ 'ਚ ਹਰਾ ਕੇ ਹੁਣੀ ਆਏ। ਲੈ ਇੰਨੀ ਗੱਲ ਕਹੀ ਤੇ ਸਾਧ ਸੰਗਤ, ਇੱਕ ਦੂਰੋਂ ਤੀਰ ਆ ਕੇ ਕੋਲ ਪਾਵੇ 'ਚ ਵੱਜਿਆ। ਭਗਦੜ ਮੱਚ ਗਈ, ਹੈਰਾਨ ਹੋ ਗਏ। ਤੀਰ ਕੱਢਿਆ ਤੇ ਤੀਰ ਨੂੰ ਜਦੋਂ ਵੇਖਿਆ ਤੇ ਨਾਲ ਦੇ ਕਹਿੰਦੇ, ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੀਰ ਹੈ। ਸੈਂਦ ਖਾਨ ਨੂੰ ਲੱਗਿਆ ਵੀ ਜੰਗਲ 'ਚ ਕੋਈ ਸ਼ਿਕਾਰ ਖੇਡਦਾ ਫਿਰਦਾ ਹੋਣਾ, ਕਿਸੇ ਨੇ ਚਲਾਤਾ ਹੋਣਾ। ਸੈਂਦ ਖਾਂ ਪੁੱਛਦਾ ਵੀ ਤੁਹਾਨੂੰ ਕਿਵੇਂ ਪਤਾ ਵੀ ਇਹ ਕਲਗੀਧਰ ਮਹਾਰਾਜ ਦਾ ਤੀਰ ਹੈ? ਉਹ ਕਹਿਣ ਲੱਗੇ, ਇਹਦੀ ਨੋਕ ਤੇ ਸੋਨਾ ਲੱਗਿਆ 1.25 ਤੋਲਾ ਤੇ ਨਿਸ਼ਾਨੀ ਹੈ ਕਲਗੀਧਰ ਮਹਾਰਾਜ ਦੇ ਤੀਰਾਂ ਨੂੰ ਇੰਨਾ ਸੋਨਾ ਲੱਗਿਆ। ਕਹਿੰਦਾ, ਕਾਹਦੇ ਵਾਸਤੇ? ਕਹਿੰਦੇ, ਜਿਹਦੇ ਲੱਗ ਜੇ ਉਹਦਾ ਕਫਨ ਦਫਨ ਤੇ ਉਹਦੇ ਪਰਿਵਾਰ ਦਾ ਗੁਜ਼ਾਰਾ ਹੋ ਜੇ ਤਾਂ ਮਹਾਰਾਜ ਭਲਾ ਕਰਦੇ ਐ। ਜਦੋਂ ਇੰਨੀ ਗੱਲ ਕਹੀ ਤੇ ਇੱਧਰ ਬੇਗਮ ਇਹਦੀ ਭੈਣ ਨਸੀਰਾਂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀ ਆਂਦੀ ਐ। ਪੀਰ ਬੁੱਧੂ ਸ਼ਾਹ ਇਹਦੇ ਘਰ ਵਾਲਾ, ਦੋਨੇ ਮੀਆਂ ਬੀਵੀ ਕਲਗੀਧਰ ਮਹਾਰਾਜ ਦੇ ਮੁਰੀਦ ਐ, ਪਿਆਰ ਕਰਨ ਵਾਲੇ ਐ। ਤੇ ਸਾਧ ਸੰਗਤ, ਅਰਦਾਸ ਕੀ ਕੀਤੀ ਭੈਣ ਨਸੀਰਾਂ ਨੇ ਹੱਥ ਜੋੜ ਕੇ, ਹੇ ਕਲਗੀ ਵਾਲੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਭਰਾ, ਮੇਰਾ ਵੀਰ ਤੁਹਾਡੀ ਤਾਕਤ ਤੋਂ ਬੇਖਬਰ ਹੈ, ਅਣਜਾਣ ਹੈ, ਕਿਰਪਾ ਕਰਿਓ, ਇਹਨੂੰ ਮਾਰਿਓ ਨਾ, ਇਹਨੂੰ ਬਖਸ਼ ਕੇ ਆਪਣੇ ਚਰਨਾਂ 'ਚ ਹੀ ਰੱਖ ਲਿਓ। ਆਖੋ ਸਤਨਾਮ। ਜਦੋਂ ਅਰਦਾਸ ਕੀਤੀ, ਸੇਵਕਾਂ ਦੀ ਅਰਦਾਸ ਨੇੜੇ ਹੋ ਕੇ ਸੁਣਦਾ, ਸੁਣ ਲਈ ਹੈ ਅਰਦਾਸ। ਇਹ ਪਹਿਲਾ ਤੀਰ ਚੱਲਿਆ ਤੇ ਜਦੋਂ ਇਹ ਤੀਰ ਵੇਖਿਆ ਇਹਨੇ ਤੇ ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਕਿਤੇ ਨੇੜੇ ਤੇੜੇ ਹੀ ਹੋਣਾ, ਭਾਲੋ। ਕਹਿੰਦੇ ਭਾਲਿਆ, ਕਿਤੇ ਨਜ਼ਰ ਨਹੀਂ ਆਏ। ਮਨ ਚ ਸੋਚਦਾ, ਇੰਨੀ ਦੂਰ ਅਨੰਦਪੁਰ ਹਜੇ ਤਾਂ 13 ਮੀਲ। ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਰਾਮਾਤੀ ਹੋਣਾ, ਕਰਾਮਾਤ ਦੇ ਨਾਲ ਤੀਰ ਚਲਾਇਆ। ਐਨੇ ਨੂੰ ਕਹਿੰਦੇ ਦੂਜਾ ਤੀਰ ਆਇਆ, ਇਹਦੇ ਨਾਲ ਚਿੱਠੀ ਵੀ ਹੈ, ਕਾਗਜ਼ ਦਾ ਟੁਕੜਾ ਪਾਵੇ 'ਚ ਆ ਕੇ ਵੱਜਿਆ, ਦਹਿਲ ਗਿਆ, ਡਰ ਗਿਆ। ਡਰਿਆ ਤਾਂ ਕਿ ਇਹ ਤੀਰ ਮੇਰੇ ਵੀ ਲੱਗ ਸਕਦਾ ਸੀ। ਉਹ ਕਾਗਜ਼ ਖੋਲਿਆ ਤੇ ਵਿੱਚ ਲਿਖਿਆ ਸੀ, ਸੈਂਦ ਖਾਂ, ਅਸੀਂ ਕੋਈ ਕਰਾਮਾਤ ਨਾਲ ਇਹ ਤੀਰ ਨਹੀਂ ਚਲਾਇਆ, ਇਹ 13 ਮੀਲ ਤੋਂ ਤੀਰ ਚੱਲਿਆ, ਇਹ ਸਾਡੀ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਮੇਰਾ ਕੱਲਾ ਕੱਲਾ ਸਿੱਖ ਇੰਨੀ ਦੂਰ ਤੱਕ ਵਾਰ ਕਰ ਸਕਦਾ ਹੈ।
ਮੈਂ ਹੀ ਨਹੀਂ, ਇਹ ਤਾਂ ਸਾਡੀ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਚਾਹੁੰਦੇ ਤਾਂ ਇੱਥੋਂ ਹੀ ਤੈਨੂੰ ਤੇਰਾ ਕਲੇਜਾ ਬਿੰਨ ਸਕਦੇ ਸੀ, ਇਹੀ ਤੀਰ ਤੇਰੀ ਛਾਤੀ 'ਚ ਇੱਥੋਂ ਹੀ ਮਾਰ ਸਕਦੇ ਸੀ, ਪਰ ਚੰਗੀ ਚਾਹਣਾ ਤਾਂ ਇੱਥੋਂ ਮੁੜ ਜਾ। ਆਖੋ ਸਤਨਾਮ। ਇਹ ਲਿਖਿਆ, ਪਰ ਹੰਕਾਰ ਵਿੱਚ ਆਇਆ, ਕਹਿੰਦਾ ਚੱਕੋ ਤਿਆਰੀ ਕਰੋ, ਹੁਣੇ ਹਮਲਾ ਕਰਾਂਗੇ। ਮੁੜਿਆ ਨਹੀਂ, ਹੰਕਾਰੀ ਹੋ ਗਿਆ, ਜਾ ਕੇ ਹਮਲਾ ਕਰਤਾ, ਜੰਗ ਹੋ ਗਈ, ਭਗਦੜ ਮਚ ਗਈ। ਤੇ ਪਤਾ ਮਨ ਚ ਕੀ ਫੁਰਨ ਆਇਆ ਸੈਂਦ ਖਾਂ ਜਰਨੈਲ ਦੇ? ਕਹਿੰਦਾ ਜੇ ਐਡਾ ਹੀ ਵੱਡਾ ਗੁਰੂ ਹੈ ਗੁਰੂ ਗੋਬਿੰਦ ਸਿੰਘ, ਲੁਕਿਆ ਕਿਉਂ ਬੈਠਾ, ਮੇਰੇ ਸਾਹਮਣੇ ਆਵੇ ਲੜੇ ਖਾਂ। ਇੰਨਾ ਕਹਿਣ ਦੀ ਦੇਰ ਸੀ, ਕਲਗੀਧਰ ਮਹਾਰਾਜ ਆਪਣੇ ਆਸਣਾਂ ਤੋਂ ਖੜੇ ਹੋ ਗਏ, ਤਿਆਰੀ ਕੀਤੀ। ਨਾਲ ਦੇ ਸਿੱਖ ਕਹਿੰਦੇ ਮਹਾਰਾਜ ਸਾਡੇ ਹੁੰਦਿਆਂ ਤੁਸੀਂ ਕਿਉਂ ਜਾਓਗੇ, ਅਸੀਂ ਜਿਉਂਦੇ ਆ ਹਜੇ, ਸਾਡੇ ਜਿਉਂਦਿਆਂ ਤੁਹਾਨੂੰ ਜੰਗ 'ਚ ਜਾਣ ਦੀ, ਗੁਰੂ ਨੂੰ ਜਾਣ ਦੀ ਕੀ ਲੋੜ ਪੈ ਗਈ ਲੜਨ ਦੀ? ਮਹਾਰਾਜ ਕਹਿੰਦੇ ਹੁਣ ਜੰਗ ਬਦਲ ਗਈ ਹੈ। ਕਹਿੰਦੇ ਮਹਾਰਾਜ ਕਿਵੇਂ, ਕੀ ਬਦਲਾਵ ਆ ਗਿਆ ਜੰਗ 'ਚ? ਕਹਿੰਦੇ ਹੁਣ ਸਾਨੂੰ ਕੋਈ ਲਲਕਾਰ ਰਿਹਾ। ਆਖੋ ਸਤਨਾਮ। ਪਰ ਇੱਧਰ ਅਰਦਾਸ ਵੀ ਹੈ ਭੈਣ ਦੀ ਕਿ ਮੇਰੇ ਭਰਾ ਨੂੰ ਮਾਰਿਓ ਨਾ। ਸੱਚੇ ਪਾਤਸ਼ਾਹ ਘੋੜੇ ਤੇ ਹੋਏ ਸਵਾਰ, ਮੈਦਾਨੇ ਜੰਗ ਵਿੱਚ ਪਹੁੰਚ ਗਏ। ਸਾਹਮਣੇ ਸੈਂਦ ਖਾਂ ਜਰਨੈਲ ਖੜਾ ਹੈ। ਮਹਾਰਾਜ ਸੱਚੇ ਪਾਤਸ਼ਾਹ ਲਲਕਾਰ ਕੇ ਕਹਿੰਦੇ ਸੈਂਦ ਖਾਂ ਆ ਲੈ ਤੇਰੇ ਸਾਹਮਣੇ ਆ ਗਏ, ਸਾਨੂੰ ਸੱਦਦਾ ਸੀ। ਜਦੋਂ ਇੰਨਾ ਕਿਹਾ ਹੈਰਾਨ ਹੋ ਗਿਆ। ਲੈ ਚਲਾ ਤੀਰ ਕਰ ਵਾਰ। ਸੱਚੇ ਪਾਤਸ਼ਾਹ ਘੋੜਾ ਤੋਰੀ ਗਏ, ਨੇੜੇ ਹੋਈ ਗਏ, ਹੋਰ ਨੇੜੇ ਹੋਈ ਗਏ, ਛਾਤੀ ਕਰ ਲਈ ਅੱਗੀ। ਕਹਿੰਦੇ ਸੈਂਦ ਖਾਂ ਚਲਾ ਤੀਰ ਕਰ ਵਾਰ। ਇੰਨੀ ਨੇੜੇ ਚਲੇ ਗਏ, ਇੰਨੀ ਨੇੜੇ ਚਲੇ ਗਏ, ਸੈਂਦ ਖਾਂ ਕੰਬ ਗਿਆ। ਸੈਂਦ ਖਾਂ ਦੇ ਹੱਥੋਂ ਤੀਰ ਨਾ ਚੱਲੇ। ਕਹਿਣ ਲੱਗਾ ਮਹਾਰਾਜ ਇੰਨੀ ਨੇੜੇ ਆ ਗਏ ਤੁਸੀਂ, ਇਹ ਕਿਹੋ ਜਿਹਾ ਗੁਰੂ ਹੈ ਜਿਹਨੂੰ ਮੌਤ ਦਾ ਵੀ ਖੌਫ ਨਹੀਂ, ਮੌਤ ਦਾ ਵੀ ਡਰ ਹੈ ਨਹੀਂ। ਮਹਾਰਾਜ ਨੇ ਜਦੋਂ ਕਿਹਾ ਨਾ ਚਲਾ ਤੀਰ, ਤੀਰ ਤਾਂ ਕੀ ਚੱਲਣਾ ਸੀ, ਕੰਬ ਗਿਆ, ਹੱਥੋਂ ਤੀਰ ਨਿਕਲ ਗਿਆ। ਤੇ ਸਾਧ ਸੰਗਤ ਸੱਚੇ ਪਾਤਸ਼ਾਹ ਨੇ ਜਮਾ ਨੇੜੇ ਆ ਕੇ ਨਜ਼ਰਾਂ ਭਰ ਕੇ ਜਦੋਂ ਸੈਂਦ ਖਾਨ ਨੂੰ ਵੇਖਿਆ ਤੇ ਨਜ਼ਰਾਂ ਦਾ ਇਹੋ ਜਿਹਾ ਤੀਰ ਚੱਲਿਆ, ਉਹ ਤੀਰ ਚੱਲਿਆ ਤੇ ਲੱਗਿਆ ਜਿਹੜਾ ਕਿਸੇ ਭਾਗਾਂ ਵਾਲੇ ਨੂੰ ਲੱਗਦਾ। ਬਾਣੀ ਕਹਿੰਦੀ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ।
ਭਰਿਆ ਕਲੇਜੇ ਛੇਕ। ਕਿਸੇ ਭਾਗਾਂ ਵਾਲੇ ਨੂੰ ਲੱਗਦਾ ਨਜ਼ਰਾਂ ਦਾ ਤੀਰ ਆਇਆ ਲਾਉਣ ਸੀ ਨਿਸ਼ਾਨਾ, ਆਪ ਨਿਸ਼ਾਨਾ ਬਣ ਗਿਆ। ਜਦੋਂ ਸਤਿਗੁਰਾਂ ਨੇ ਨਜ਼ਰਾਂ ਨਾਲ ਭਰ ਕੇ ਵੇਖਿਆ ਤੇ ਕਹਿੰਦੇ ਘੋੜੇ ਤੋਂ ਥੱਲੇ ਉਤਰਿਆ, ਆ ਕੇ ਮਹਾਰਾਜ ਦੇ ਚਰਨ ਫੜ ਲਏ ਤੇ ਸੱਚੇ ਪਾਤਸ਼ਾਹ ਤੋਂ ਮਾਫੀ ਮੰਗੀ, ਮਹਾਰਾਜ ਮੈਥੋਂ ਗਲਤੀ ਹੋ ਗਈ। ਕਲਗੀਧਰ ਮਹਾਰਾਜ ਕਹਿੰਦੇ, ਸੈਂਦ ਖਾਂ ਓਏ ਅੱਜ ਤੇਰੀ ਇਸ ਮੈਦਾਨੇ ਜੰਗ ਵਿੱਚ ਮੌਤ ਹੋਣੀ ਸੀ, ਪਰ ਤੇਰੀ ਭੈਣ ਦੀ ਅਰਦਾਸ ਨੇ ਤੈਨੂੰ ਬਚਾ ਲਿਆ। ਆਖੋ ਸਤਨਾਮ। ਅਰਦਾਸ ਇੱਕ ਬੇਨਤੀ ਤੈਨੂੰ ਸਦੀਵੀ ਕਾਲ ਲਈ ਬਚਾ ਲਿਆ। ਅੱਜ ਤੇਰੀ ਇੱਥੇ ਮੌਤ ਹੋਣੀ ਸੀ, ਸੈਂਦ ਖਾਂ ਤੂੰ ਬਖਸ਼ਿਆ ਗਿਆ। ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਨਜ਼ਰਾਂ ਦਾ ਐਸਾ ਤੀਰ ਮਾਰਿਆ ਬਦਲ ਕੇ ਰੱਖਤਾ। ਚਰਨਾਂ ਤੇ ਡਿੱਗ ਕੇ ਮਾਫੀ ਮੰਗੀ। ਮਾਫੀ ਮੰਗਣ ਤੋਂ ਬਾਅਦ ਸਾਰੀ ਤੁਰਕਾਂ ਦੀ ਫੌਜ ਵੱਲ ਮੂੰਹ ਕਰਕੇ ਕਹਿੰਦਾ, ਐ ਤੁਰਕੰਨੋ ਫੌਜ ਜਾਓ, ਭੱਜ ਜੋ, ਮੁੜ ਜੋ, ਨਸ ਜੋ, ਜਾ ਕੇ ਔਰੰਗਜ਼ੇਬ ਨੂੰ ਸੁਨੇਹਾ ਦੇ ਦਿਓ ਕਿ ਮੈਨੂੰ ਸੈਂਦ ਖਾਂ ਜਰਨੈਲ ਨੂੰ ਕਲਗੀਧਰ ਮਹਾਰਾਜ ਨੇ ਆਪਣਾ ਗੁਲਾਮ ਬਣਾ ਲਿਆ। ਆਖੋ ਸਤਨਾਮ। ਫੜਨ ਆਇਆ ਸੀ, ਪਕੜਨ ਆਇਆ ਸੀ, ਅੱਜ ਮਹਾਰਾਜ ਦਾ ਗੁਲਾਮ ਹੋ ਕੇ ਰਹਿ ਗਿਆ। ਇਹ ਹੈ ਪਾਵਰ ਕਲਗੀਧਰ ਮਹਾਰਾਜ ਜੀ ਦੀ ਤੇ ਅਰਦਾਸ ਦੀ ਪਾਵਰ। ਭੈਣ ਨਸੀਰਾਂ ਨੇ ਅਰਦਾਸ ਕੀਤੀ ਤੇ ਬਚ ਗਿਆ। ਸਾਧ ਸੰਗਤ, ਕਲਗੀਧਰ ਮਹਾਰਾਜ ਤੋਂ ਵੱਡਾ ਕੋਈ ਗੁਰੂ ਨਹੀਂ। ਚਾਹੁੰਦੇ ਤੇ ਬਹੁਤ ਕੁਝ ਕਰ ਸਕਦੀ ਸੀ, ਪਰ ਸਾਨੂੰ ਭਾਣਾ ਮੰਨਣਾ ਸਿਖਾਇਆ, ਰਜ਼ਾ ਚ ਰਹਿਣਾ ਸਿਖਾਇਆ। ਕਲਗੀਧਰ ਮਹਾਰਾਜ ਆਪ ਰਜ਼ਾ ਚ ਰਹੇ, ਇੰਨੀ ਪਾਵਰ ਸ਼ਕਤੀ ਹੋਣ ਦੇ ਬਾਵਜੂਦ ਵੀ ਤੇ ਅਸੀਂ ਤਾਂ ਛੋਟੀਆਂ ਛੋਟੀਆਂ ਗੱਲਾਂ ਤੇ ਹੀ ਡੋਲ ਜਾਂਦੇ ਆ, ਡਰ ਜਾਂਦੇ ਆ। ਕਾਰਨ ਇਹ ਹੈ ਕਿ ਨਾ ਇਤਿਹਾਸ ਅਸੀਂ ਸੁਣਿਆ, ਨਾ ਇਤਿਹਾਸ ਅਸੀਂ ਸਮਝਿਆ। ਸਾਡੇ ਖੂਨ 'ਚ, ਸਾਡੀਆਂ ਰਗਾਂ 'ਚ ਇਹ ਇਤਿਹਾਸ ਹੋਣਾ ਚਾਹੀਦਾ, ਫਿਰ ਡੋਲ ਜਾਂਗੇ, ਡਰ ਜਾਂਗੇ। ਅਸੀਂ ਹਮੇਸ਼ਾ ਡਰੇ ਰਹਿੰਦੇ ਆ, ਛੋਟੇ ਛੋਟੇ ਦੁੱਖ ਆ ਜਾਣ ਅਸੀਂ ਡਰਦੇ ਰਹਿੰਦੇ ਆ। ਕੋਈ ਬੁਖਾਰ ਹੋ ਜੇ ਕਿਸੇ ਨੂੰ ਤਾਂ ਡਰ ਆ, ਛੋਟੀਆਂ ਛੋਟੀਆਂ ਬਿਮਾਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਖਾਸ ਗੱਲ ਨਹੀਂ। ਕਿਹੜਾ ਕੋਈ ਹਮਲਾ ਹੋ ਚੱਲਿਆ, ਕਿਹੜਾ ਮੁਗਲ ਚੜ੍ਹ ਕੇ ਆ ਗਿਆ, ਫਿਰ ਡਰ ਕਾਹਦਾ? ਇਹ ਉਹ ਸਮਾਂ ਤਾਂ ਹੈ ਨਹੀਂ। ਨਹੀਂ ਤਾਂ ਸਿੰਘ ਹਮੇਸ਼ਾ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸੀ, ਇਹ ਨਹੀਂ ਪਤਾ ਕਿੱਧਰ ਨੂੰ ਕਿੱਥੋਂ ਕੋਈ ਮੁਗਲਾਂ ਦੀ ਫੌਜ ਆ ਜੇ, ਕਦੋਂ ਚੜ੍ਹਾਈ ਹੋ ਜੇ। ਅੱਜ ਇੰਨੇ ਸੋਹਣੇ ਘਰ-ਬਾਰ ਹੈ, ਖਾਣ ਪੀਣ ਦੀ ਕੋਈ ਕਮੀ ਨਹੀਂ, ਛੱਤ ਹੈ ਸਿਰ ਤੇ। ਤੇ ਸਾਧ ਸੰਗਤ ਹਮੇਸ਼ਾ ਸ਼ੁਕਰ ਕਰੀਏ। ਆ ਵੇਖੋ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਕਿੰਨਾ ਪਾਣੀ, ਕਿੰਨੇ ਪਿੰਡਾਂ ਦੇ ਪਿੰਡ। ਤੇ ਸ਼ੁਕਰ ਕਰਿਆ ਕਰੋ ਹਮੇਸ਼ਾ।
ਜਿਹੜੇ ਇਲਾਕਿਆਂ 'ਚ ਨਹੀਂ ਆਇਆ, ਜਿੱਥੇ ਸੁੱਖ ਹੈ, ਤੇ ਉਹਨਾਂ ਲਈ ਅਰਦਾਸ ਕਰੀਏ ਜਿਹੜੇ ਪਾਣੀ 'ਚ ਉਹ ਆਪਣੇ ਸਮੇਂ ਨੂੰ ਬਿਤਾ ਰਹੇ ਆ, ਘਰਾਂ 'ਚ ਬੈਠੇ ਆ। ਕਈ ਘਰਾਂ 'ਚ 2-2 4-4 ਦਿਨਾਂ ਤੋਂ ਭੁੱਖੇ ਬੈਠੇ ਆਪਣੇ ਘਰਾਂ 'ਚ, ਕੈਦ ਹੋ ਗਈ। ਹਮੇਸ਼ਾ ਰਜਾ ਚ ਰਹੀਏ, ਸ਼ੁਕਰ ਚ ਰਹੀਏ, ਕਦੋਂ ਕੀ ਪਤਾ ਕਿੱਥੇ ਕੀ ਹੋ ਜੇ।